ਇਸ ਨਾ ਅਖਬਾਰਾਂ ਦੇ ਵਿੱਚ ਆ ਰਹੀਆਂ ਸੀ ਗੱਲਾਂ ਕਿ ਇੱਕ ਲੜਕੀ ਦੀ ਕਿੰਨੇ ਬਾਅਦ ਵਾਰੀ ਆਉਂਦੀ ਆ? 100 ਦਿਨ ਬਾਅਦ, ਮਹੀਨੇ ਬਾਅਦ। ਮਾਫ ਕਰਨਾ, ਇਹ ਗੱਲ ਮੈਂ ਅਖਬਾਰਾਂ ਦੇ ਜ਼ਰੀਏ ਤਹਿਤ ਕਹਿ ਰਿਹਾ। ਰੋਜ਼ਾਨਾ ਸਪੋਕਸਮੈਨ 'ਚ ਇਹ ਗੱਲਾਂ ਛਪੀਆਂ, ਦੇਸ਼ ਸੇਵਕ 'ਚ ਗੱਲਾਂ ਛਪੀਆਂ। ਇੱਕ ਹੋਰ ਅਖੌਤੀ ਬਲਾਤਕਾਰੀ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਤੁਹਾਨੂੰ ਪਹਿਲਾਂ ਮੈਂ ਪਿੱਟਦਾ ਹੁੰਨਾ ਕਿ ਇਹਨਾਂ ਬਾਬਿਆਂ ਦੇ ਡੇਰਿਆਂ ਦੇ ਵਿੱਚ ਨਾ ਜਾਇਆ ਕਰੋ। ਜੇਕਰ ਫਿਰ ਇਹਨਾਂ ਨੂੰ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦੇਈਦਾ ਕਿ ਇਹ ਬਲਾਤਕਾਰ ਕਰਦੇ ਆ ਭਾਈ, ਤੁਹਾਡੀਆਂ ਉੱਥੇ ਲੜਕੀਆਂ ਧੀਆਂ ਜਾਂਦੀਆਂ ਨੇ, ਤੇ ਫਿਰ ਲੋਕਾਂ ਨੂੰ ਗੁੱਸਾ ਲੱਗਦਾ ਕਿ ਜੀ ਇਹ ਤਾਂ ਐਵੇਂ ਹੀ ਬੋਲਦੇ ਆ। ਤੁਸੀਂ ਦੇਖ ਲਓ, ਪੰਜਾਬ ਤੋਂ ਲੈ ਕੇ ਹਰਿਆਣਾ, ਦਿੱਲੀ ਤੱਕ ਜਿੰਨੇ ਬਾਬਿਆਂ ਦੀ ਰਾਜਸਥਾਨ ਤੱਕ ਜਿਹੜੀਆਂ ਲਾਈਨਾਂ ਲੱਗੀਆਂ ਨੇ, ਸਾਰੇ ਜਿਹੜੇ ਇਸ ਬਲਾਤਕਾਰ ਕੁਕਰਮ ਦੇ ਵਿੱਚ ਫਸੇ ਹੋਏ ਆ। ਕੋਈ ਕਿਸੇ ਜੇਲ੍ਹ ਦੇ ਵਿੱਚ ਬੰਦ ਆ, ਕੋਈ ਕਿਸੇ ਜੇਲ੍ਹ ਦੇ ਵਿੱਚ ਬੰਦ ਆ। ਆਹ ਸਰਸੇ ਵਾਲਾ ਸਾਧ ਵੇਖ ਲਿਓ, ਅੱਜ ਲੋਕ ਉਹਨੂੰ ਰੱਬ ਮੰਨੀ ਬੈਠੇ ਆ, ਉਹਦੇ ਜਿਹੜੇ ਅੰਨ੍ਹੇ ਭਗਤ ਆ। ਪਤਾ ਨਹੀਂ ਲੋਕਾਂ ਦੀ ਬੁੱਧੀ ਕਿੱਥੇ ਭ੍ਰਿਸ਼ਟ ਹੋ ਚੁੱਕੀ ਆ, ਕਿਉਂ ਇਹਨਾਂ ਬਾਬਿਆਂ ਦੇ ਮਗਰ ਲੱਗੇ ਹੋਏ ਆ। ਇਹ ਬਾਬੇ ਤੁਹਾਡਾ ਆਰਥਿਕ ਤੇ ਸਰੀਰਕ ਸ਼ੋਸ਼ਣ ਕਰਦੇ ਆ, ਪਰ ਲੋਕ ਫੇਰ ਵੀ ਨਹੀਂ ਮੰਨਦੇ, ਫੇਰ ਵੀ ਇਹਨਾਂ ਨੂੰ ਆਪਣਾ ਰੱਬ ਮੰਨੀ ਬੈਠੇ ਆ। ਪਤਾ ਨਹੀਂ ਕਦੋਂ ਇਹਨਾਂ ਨੂੰ ਅਕਲ ਆਊਗੀ। ਆਪਣੀਆਂ ਜਿਹੜੀਆਂ ਜਵਾਨ ਲੜਕੀਆਂ ਨੂੰ ਜਿਹੜਾ ਸੰਸਥਾ ਦੇ ਜਿਹੜੇ ਮੁਖੀ ਆ, ਕਈ ਸੰਸਥਾ ਚਲਾਉਂਦੇ ਆ, ਜਿਹਦੀ ਹੁਣ ਮੈਂ ਗੱਲ ਕਰਨ ਲੱਗਿਆ ਗਾ, ਇਹ ਇੱਕ ਸੰਸਥਾ ਚਲਾਉਂਦਾ ਸੀ ਤੇ ਜਿਹੜਾ ਇਹਦੇ ਉੱਪਰ ਇੱਕ ਲੜਕੀਆਂ ਵੱਲੋਂ ਆਰੋਪ ਲਾਇਆ ਗਿਆ, ਉਹਦੇ ਤਹਿਤ ਆਪਾਂ ਗੱਲਬਾਤ ਕਰਦੇ ਆ। ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਕੁਝ ਭਾਈ ਤੁਹਾਨੂੰ ਕਹਿੰਦੇ ਆ ਰਹੇ ਆ ਕਿ ਇਹਨਾਂ ਬਾਬਿਆਂ ਤੋਂ ਬਚੋ, ਇਹਨਾਂ ਠੱਗ ਸਾਧਾਂ ਤੋਂ ਬਚੋ, ਇਹਨਾਂ ਕੋਲੇ ਕੁਝ ਨਹੀਂ। ਹੁਣ ਤੁਹਾਨੂੰ ਇੱਕ ਹੋਰ ਇੱਕ ਜਿਹੜਾ ਢੋਂਗੀ ਬਾਬਾ, ਜਿਹੜਾ ਆਪਾਂ ਬਾਬਾ ਨਹੀਂ ਕਹਿੰਦੇ ਉਹਨੂੰ, ਅਖੌਤੀ ਸਾਧ ਆ, ਜਿਹੜਾ ਕਿ ਹੁਣ ਇਸ ਸਮੇਂ ਫਰਾਰ ਆ, ਉਹਦੇ ਉੱਤੇ ਆਰੋਪ ਲਗਾਏ ਨੇ ਕਰੀਬ 15 ਲੜਕੀਆਂ ਨੇ। 15 ਲੜਕੀਆਂ ਦੇ ਨਾਲ ਜਿਸਮ ਸ਼ੋਸ਼ਣ ਕੀਤਾ ਉਸਨੇ। ਸਵਾਮੀ ਚੇਤਨਾਨੰਦ ਦਾ ਇਹਦਾ ਨਾਮ ਆ, ਸਰਸਵਤੀ। ਇਹ ਇੱਕ ਸੰਸਥਾ ਚਲਾ ਰਿਹਾ ਸੀ, ਜਿਸ ਦੇ ਵਿੱਚ ਉਸ ਸੰਸਥਾ ਦੇ ਵਿੱਚ ਕਰੀਬ ਪਤਾ ਨਹੀਂ ਕਿੰਨੇ ਕੁ ਸੈਂਕੜੇ ਲੜਕੀਆਂ ਰਹਿੰਦੀਆਂ ਸੀ ਤੇ ਉਹਨਾਂ 15 ਲੜਕੀਆਂ ਦੇ ਨਾਲ ਇਸ ਨੇ ਜਿਹੜਾ ਛੇੜਛਾੜ ਕਰਨ ਦੇ ਤੇ ਦੋਸ਼ ਲੱਗੇ ਆ ਤੇ 32 ਲੜਕੀਆਂ ਦੇ ਜਿਹੜੇ ਬਿਆਨ ਦਰਜ ਕਰ ਲਏ ਆ ਦਿੱਲੀ ਪੁਲਿਸ ਵੱਲੋਂ। ਇਹ ਦਿੱਲੀ ਇੱਕ ਸੰਸਥਾ ਚਲਾ ਰਿਹਾ ਸੀ ਸਵਾਮੀ ਚੇਤਨਾਨੰਦ ਦੇ ਨਾਂ ਤੇ, ਜਿਹੜਾ ਇਹ ਮਸ਼ਹੂਰ ਹੋਇਆ ਢੋਂਗੀ ਬਾਬਾ, ਤੇ ਹੁਣ ਉੱਥੋਂ ਇਹ ਫਰਾਰ ਹੋ ਚੁੱਕਿਆ ਗਾ, ਯਾਨੀ ਕਿ ਦਿੱਲੀ ਛੱਡ ਕੇ ਭੱਜ ਗਿਆ। ਹੁਣ ਇਹਦੀ ਲੋਕੇਸ਼ਨ ਆ ਜਿਹੜੀ ਉਹ ਆਗਰੇ ਦੇ ਵਿੱਚ ਦੇਖੀ ਗਈ ਆ ਤੇ ਆਗਰੇ ਦੇ ਵਿੱਚ ਜਿਹੜੀ ਪੁਲਿਸ ਆ, 4 ਅਗਸਤ ਨੂੰ ਜਿਹੜੇ ਉੱਤੇ ਮਾਮਲਾ ਦਰਜ ਹੋਇਆ ਸੀ, ਵੱਖ-ਵੱਖ ਲੜਕੀਆਂ ਦੇ ਵੱਲੋਂ ਜਿਹੜਾ ਉਹਨਾਂ ਦੇ ਖਿਲਾਫ ਅਪਜਨਕ ਸ਼ਬਦ ਬੋਲਣੇ, ਉਹਨਾਂ ਲੜਕੀਆਂ ਦੇ ਜਿਹੜਾ ਜੋ ਇਹਨੇ ਜੋ ਕੁਝ ਘਟਨਾ ਕਰਮ ਕੀਤੀ, ਉਹ ਤੁਹਾਡੇ ਸਾਹਮਣੇ ਆ। ਬਾਰ-ਬਾਰ ਉਹੀ ਗੱਲਾਂ ਦੁਹਰਾਉਣ ਦਾ ਕੀ ਫਾਇਦਾ? ਜਦੋਂ ਸਾਡੀਆਂ ਧੀਆਂ ਭੈਣਾਂ ਤੇ ਗੱਲ ਆਉਂਦੀ ਹੈ, ਲੜਕੀਆਂ ਤੇ ਗੱਲ ਆਉਂਦੀ ਹੈ, ਸਾਨੂੰ ਉੱਥੇ ਥੋੜ੍ਹਾ ਜਿਹਾ ਸੋਚਣਾ ਪੈਂਦਾ ਹੈਗਾ ਕਿ ਉਹ ਸ਼ਬਦ ਬਾਰ-ਬਾਰ ਕਹਿਣ ਦੇ ਨਾਲ ਸਾਡੇ ਮਨ ਨੂੰ ਆਪ ਦੀ ਨੂੰ ਖੁਦ ਨੂੰ ਐਂ ਲੱਗਦਾ ਹੈਗਾ ਕਿ ਯਾਰ ਇਹ ਤਾਂ ਹੈਗੇ ਸੀ, ਜਿਹੋ ਜਿਹੇ ਹੈਗੇ ਸੀ। ਹੁਣ ਤੁਸੀਂ ਆਪ ਦੱਸੋ ਕਿ 15 ਲੜਕੀਆਂ, ਇਹੀ ਸੌਦਾ ਸਾਧ ਦਾ ਕਹਿੰਦੇ ਰਹੇ ਸੀ ਨਾ, ਅਖਬਾਰਾਂ ਦੇ ਵਿੱਚ ਆ ਰਹੀਆਂ ਸੀ ਗੱਲਾਂ ਕਿ ਇੱਕ ਲੜਕੀ ਦੀ ਕਿੰਨੇ ਬਾਅਦ ਵਾਰੀ ਆਉਂਦੀ ਆ? 100 ਦਿਨ ਬਾਅਦ, ਮਹੀਨੇ ਬਾਅਦ। ਮਾਫ ਕਰਨਾ, ਇਹ ਗੱਲ ਮੈਂ ਅਖਬਾਰਾਂ ਦੇ ਜ਼ਰੀਏ ਤਹਿਤ ਕਹਿ ਰਿਹਾ। ਰੋਜ਼ਾਨਾ ਸਪੋਕਸਮੈਨ 'ਚ ਇਹ ਗੱਲਾਂ ਛਪੀਆਂ, ਦੇਸ਼ ਸੇਵਕ 'ਚ ਗੱਲਾਂ ਛਪੀਆਂ ਸੌਦਾ ਸਾਧ ਦੀਆਂ, ਜਿਹੜਾ ਕਿ ਉਦੋਂ ਖੂਬ ਚਰਚਾ ਹੋਈ। ਉਸ ਤੋਂ ਬਾਅਦ ਜਿਹੜਾ ਉਹਦੇ ਉੱਪਰ ਜਿਹੜਾ ਰੇਪ ਦਾ ਪਰਚਾ ਦਰਜ ਹੁੰਦਾ। ਬਾਅਦ ਵਿੱਚ ਉਹ ਸਾਧਵੀਆਂ ਜਿਹੜੀਆਂ ਕਿ ਉਸ ਸਮੇਂ ਦੇ ਜਿਹੜੇ ਅਟਲ ਬਿਹਾਰੀ ਵਾਜਪੇਈ ਸੀ ਪ੍ਰਧਾਨ ਮੰਤਰੀ, ਜਿਹੜਾ ਉਸ ਦੇ ਗੁਮਨਾਮ ਇੱਕ ਚਿੱਠੀ ਪਾਈ, ਉਸ ਤੋਂ ਬਾਅਦ ਜਿਹੜਾ ਕਿ ਇਹਦੇ ਉੱਪਰ ਐਕਸ਼ਨ ਹੁੰਦਾ ਤੇ ਉਹਨਾਂ ਸਾਧਵੀਆਂ ਦੇ ਤਹਿਤ ਜਿਹੜਾ ਬਲਾਤਕਾਰ ਦਾ ਜਿਹੜਾ ਮਾਮਲਾ ਸੀਬੀਆਈ ਦੀ ਕੋਰਟ ਆ ਜਿਹੜਾ ਦਰਜ ਕਰਦੀ ਆ, ਉਸ ਤੋਂ ਬਾਅਦ ਕਤਲ ਦਾ ਮਾਮਲਾ ਵੀ ਦਰਜ ਹੁੰਦਾ। ਅਜੇ ਹੋਰ ਮਾਮਲੇ ਦਰਜ ਪਏ ਆ। ਤੇ ਪਹਿਲਾਂ ਤੁਹਾਨੂੰ ਇਹਦੇ ਬਾਰੇ ਦੱਸ ਦਈਏ, ਚਲ ਉਹ ਮਾਮਲੇ ਦਰਜ ਪਏ ਆ ਤੇ ਤੀਏ ਦਿਨ ਉਹ ਪੈਰੋਲ ਤੇ ਆ ਜਾਂਦਾ ਤੇ ਸਤਸੰਗ ਕਰਦਾ ਆ ਕੇ। ਆਹ ਸਾਡਾ ਦੇਸ਼ ਦਾ ਜਲੂਸ ਕੱਢ ਛੱਡਿਆ ਇਹਨਾਂ ਅਖੌਤੀ ਲੀਡਰਾਂ ਨੇ, ਇਹਨਾਂ ਬਾਬਿਆਂ ਨੇ। ਤੇ ਇਹ ਜਿਹੜਾ ਤੁਹਾਨੂੰ ਮੈਂ ਦੱਸਿਆ ਹੋਇਆ, ਅੱਗੇ ਦੇਖਦੇ ਹਾਂ, ਇੱਕ ਜਿਹੜੀ ਗੱਡੀ ਹੈ ਇਹਦੇ ਕੋਲੇ, ਬਹੁਤ ਮਹਿੰਗੀ ਗੱਡੀ ਆ, ਜਿਹਦੀ ਨੰਬਰ ਪਲੇਟ ਵੀ 39 UN 1 ਇਹਨੇ ਲਿਖਾਈ ਹੋਈ ਆ। ਲਾਲ ਰੰਗ ਦੀ ਗੱਡੀ 'ਚ ਅਖੌਤੀ ਸਾਧ ਰਹਿੰਦਾ ਸੀ, ਜਿਹੜਾ ਕਿ ਚੇਤਨਾ ਨੰਦ ਆ ਕੋਈ, ਇਹ ਹੁਣ ਭੱਜਿਆ ਹੋਇਆ ਫਰਾਰ ਆ। ਤੇ ਇਹ ਬਾਅਦ ਦੇ ਵਿੱਚ ਫਿਰ ਫਰਾਰ ਹੁੰਦੇ ਆ। ਪਹਿਲਾਂ ਉਹ ਆਪਣੀਆਂ ਧੀਆਂ ਵਰਗੀਆਂ ਜਿਹੜੀਆਂ ਲੜਕੀਆਂ ਨੇ, ਉਹਨਾਂ ਦੇ ਨਾਲ ਕੁਕਰਮ ਕਰਦੇ ਆ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਭਾਸ਼ਣ ਸੁਣਾਉਂਦੇ ਆ ਤੇ ਲੋਕ ਅੰਨ੍ਹੇ ਭਗਤ ਇਹਨਾਂ ਦੇ ਮੂਹਰੇ ਬੈਠ ਕੇ ਜਿਹੜਾ ਕਿ ਸਾਡਾ ਬਾਬਾ ਜੀ ਬੜਾ ਚੰਗੇ ਨੇ, ਸਾਡੇ ਬਾਬਾ ਬੜੇ ਸਿਆਣੇ ਨੇ, ਸਵਾਹ ਸਿਆਣੇ ਨੇ, ਆਹ ਕਰਤੂਤਾਂ ਨੇ, ਆਹ ਚੰਦ ਚਾੜ੍ਹਦੇ ਆ। ਦੱਸ ਦੇ ਜੇ ਕੋਈ ਢੋਂਗੀ ਬਚਿਆ ਹੋਵੇ ਤਾਂ, ਹੋ ਸਕਦਾ ਕਿ ਇੱਕਾ ਦੁੱਕਾ ਬਚਿਆ ਹੋਵੇ, ਹੋ ਸਕਦਾ ਕਿ ਉਹਦੀਆਂ ਕਰਤੂਤਾਂ ਜਿਹੜੀਆਂ ਕਿ ਜੱਗ ਜ਼ਾਹਰ ਨਾ ਹੋਈਆਂ ਹੋਣ। ਤੇ ਇਹ ਜਿਹੜੇ ਕਾਰਨਾਮੇ ਆ, ਇਹਨਾਂ ਸਾਧਾਂ ਦੇ ਇਹੀ ਕਾਰਨਾਮੇ ਆ। ਹੁਣ ਜਿਹੜਾ ਕਿ ਸਿੱਖ ਨੇ ਜਿਹੜੇ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਸਿਆਸੀ ਉਹਨਾਂ ਨੇ ਮਰਡਰ ਕੀਤੇ, ਉਹਨਾਂ ਨੇ ਕੋਈ ਆਪਦਾ ਨਿੱਜੀ ਰੰਜਿਸ਼ ਨਹੀਂ ਉਹਨਾਂ ਦੀ, ਉਹਨਾਂ ਨੂੰ ਕੋਈ ਪੈਰੋਲ ਨਹੀਂ, ਉਹਨਾਂ ਨੂੰ ਕੋਈ ਛੁੱਟੀ ਨਹੀਂ। ਤਾਂ ਜਿਹੜਾ ਬਲਾਤਕਾਰ ਕਰਕੇ ਗਿਆ, ਜਿਹੜਾ ਦੋ ਮਰਡਰ ਕਰਕੇ ਗਿਆ, ਜਿਹਦੇ ਤੇ ਮਰਡਰ ਦੇ ਕੇਸ ਆ, ਉਹਨੂੰ ਕਦੇ ਤੀਏ ਦਿਨ ਛੁੱਟੀ ਮਿਲ ਜਾਂਦੀ ਹੈ, ਤੀਏ ਦਿਨ ਉਹ ਜਿਹੜਾ ਪ੍ਰਵਚਨ ਵੀ ਕਰਦਾ ਆ ਕੇ, ਉਹ ਸੰਗਤਾਂ ਨੂੰ ਜਿਹੜਾ ਬਾਹਰ ਆ ਕੇ ਜਿਹੜਾ ਉਹਨੂੰ ਸੁਰੱਖਿਆ ਵੀ ਕਰਦੀ ਹੈ ਜਿਹੜੀ ਇਹ ਸਾਡੀ ਦੇਸ਼ ਦੀ ਸਰਕਾਰ ਆ।
ਇਹ ਤਾਂ ਹਾਲ ਆ ਸਾਡੇ ਸਿਸਟਮ ਦਾ। ਤੇ ਇਸ ਕਰਕੇ ਜਿਹੜਾ ਇਹ ਸਾਧ ਨੇ, ਮੈਂ ਪਹਿਲਾਂ ਵੀ ਕਹਿਣਾ ਤੇ ਹੁਣ ਵੀ ਕਹਿਣਾ ਕਿ ਲੋਕੋ, ਆਪਣੀਆਂ ਧੀਆਂ ਭੈਣਾਂ ਨਾ ਭੇਜਿਆ ਕਰੋ, ਮਾੜਾ ਮੋਟਾ ਸੰਗ ਸ਼ਰਮ ਮੰਨ ਲਓ। ਕਿਉਂ ਤੁਸੀਂ ਜਿਹੜਾ ਕਿ ਇੱਕ ਇਹ ਕਿੱਤਾ ਬਣਾ ਲਿਆ ਕਿ ਜੀ ਫਲਾਨੇ ਥਾਂ ਤੇ ਬਾਬੇ ਨੇ, ਉੱਥੇ ਅਸੀਂ ਲੜਕੀ ਪਾ ਦਈਏ, ਪੜ੍ਹਨੇ ਪਾ ਦਈਏ, ਜਾਂ ਉੱਥੇ ਸਿੱਖਿਆ ਕਰੂਗੀ। ਇਹ ਭਾਈ ਫਿਰ ਇਹੋ ਜਿਹੇ ਚੰਦ ਚਾੜ੍ਹਦੇ ਆ। ਆਹ ਹੁਣ ਸਵਾਮੀ ਨੰਦ ਜਿਹੜਾ ਭੱਜਿਆ ਹੋਇਆ ਹੈਗਾ, ਇਹ ਉੱਥੇ ਜਿਹੜਾ ਇੱਕ ਜਿਹੜੀ ਸੰਸਥਾ ਚਲਾ ਰਿਹਾ ਸੀ, ਜਿਹਦੇ ਵਿੱਚ ਕਰੀਬ ਸੈਂਕੜੇ ਦੇ ਜਿਹੜੀਆਂ ਲੜਕੀਆਂ ਸੀ, ਜਿਹੜੀਆਂ ਦਿੱਲੀ ਦੇ ਵਿੱਚ ਦੱਸੀਆਂ ਜਾ ਰਹੀਆਂ ਸੀ। ਹੁਣ ਉੱਥੋਂ ਇਹ ਜਿਹੜਾ ਸਵਾਮੀ ਚੇਤਨਾਨੰਦ, ਸਵਾਮੀ ਚੇਤਨਾਨੰਦ ਆ ਜਿਹੜਾ ਸਰਸਵਤੀ, ਇਹਦਾ ਪੂਰਾ ਨਾਮ ਆ। ਤੇ ਇਹ ਜਿਹੜਾ ਉੱਥੋਂ ਭਈਆ ਹੁਆ, ਕੋਈ ਪਤਾ ਨਹੀਂ ਦਿੱਲੀ ਦੁੱਲੀ ਆਪਣਾ ਬਿਹਾਰ ਦਾ ਹੁਆ ਜਾਂ ਯੂਪੀ ਦਾ ਹੁਆ, ਆਗਰੇ ਦੇ ਵਿੱਚ ਇਹਨੂੰ ਦੇਖਿਆ ਗਿਆ, ਇਹਦੀ ਲੋਕੇਸ਼ਨ ਆਈ ਆ। ਹੁਣ ਇਹ ਵੀ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਤੇ ਲੰਡਨ ਭੱਜ ਗਿਆ। ਭੱਜੂਗਾ ਬਈ, ਜਿਨ੍ਹਾਂ ਦੇ ਕੋਲ ਕਰੋੜਾਂ ਰੁਪਈਆਂ ਦੀਆਂ ਅਰਬਾਂ ਦੀਆਂ ਗੱਡੀਆਂ ਨੇ, ਜਿਨ੍ਹਾਂ ਦੇ ਕੋਲ ਸਰਕਾਰਾਂ ਚੱਲਦੀਆਂ, ਜਿਨ੍ਹਾਂ ਦੇ ਸਹਾਰੇ ਸਾਰਾ ਜਿਹੜਾ ਤੰਤਰ ਮੰਤਰ ਆ ਸਾਰਾ ਫੇਲ ਹੋ ਜਾਂਦਾ ਹੈਗਾ, ਤੇ ਜਿਨ੍ਹਾਂ ਨੂੰ ਝੁਕ ਝੁਕ ਕੇ ਪੁਲਿਸ ਵੀ ਸਲਾਮਾਂ ਕਰਦੀ ਆ, ਤੇ ਉਹਨਾਂ ਦਾ ਕੀ ਵਿਗਾੜ ਲੂ, ਕੌਣ ਕੀ ਕਰ ਲੂਗੇ ਇਸ ਸਾਧ ਦਾ? ਇਹ ਸਾਧ ਨਿਕਲ ਗਿਆ ਹੋਊਗਾ, ਇਹ ਪੱਕੀ ਗੱਲ ਆ। ਇਹ ਲੱਗਦਾ ਇਹਦੇ ਜਿਹੜੇ ਦੱਸਿਆ ਜਾ ਰਿਹਾ, ਹੁਣ ਸੂਤਰਾਂ ਤੋਂ ਮਿਲੀ ਜਿਹੜੀ ਜਾਣਕਾਰੀ ਅਨੁਸਾਰ ਸਾਹਮਣੇ ਨਿਕਲ ਕੇ ਆ ਰਹੀ ਆ, 15 ਲੜਕੀਆਂ ਦੇ ਨਾਲ ਜਿਹੜਾ ਸ਼ੋਸ਼ਣ ਕੀਤਾ ਇਹਨੇ, ਤੇ 32 ਲੜਕੀਆਂ ਦੇ ਕਰੀਬ ਜਿਹੜਾ ਬਿਆਨ ਲਿਖਾਏ ਗਏ, ਉਹਨਾਂ ਨੇ ਬਿਆਨ ਦਰਜ ਕਰਵਾਇਆ ਕਿ ਇਹਨੇ ਹਾਂ ਜੀ ਸਾਡੇ ਸਾਹਮਣੇ ਜਾਂ ਇਹਨਾਂ ਇਹਨਾਂ ਲੜਕੀਆਂ ਦੇ ਨਾਲ ਆਹ ਕੁਝ ਕੀਤਾ, ਤੇ ਜਿਹੜੀਆਂ ਜਿਹੜੀਆਂ ਸ਼ਬਦਾਵਲੀ ਵਰਤਦਾ ਸੀ, ਸਾਰਾ ਕੁਝ ਉਹਦੇ ਵਿੱਚ ਡਿਟੇਲ 'ਚ ਦਿੱਤਾ ਹੋਇਆ। ਤੇ ਅੱਜ ਉਹਨੂੰ ਦਿੱਲੀ ਦੀ ਪੁਲਿਸ ਛਾਪੇ ਮਾਰ ਰਹੀ ਆ। ਤੇ ਕਹਿੰਦੇ ਹੁੰਦੇ ਆ ਕਿ ਬਾਅਦ ਦੇ ਵਿੱਚ ਜਦੋਂ ਸੱਪ ਲੰਘ ਜੇ, ਉਦੋਂ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਜਾਂ ਤਾਂ ਇਹੋ ਜਿਹੇ ਢੋਂਗੀਆਂ ਦੇ ਉੱਤੇ ਪਹਿਲਾਂ ਕਾਰਵਾਈ ਹੋਣੀ ਚਾਹੀਦੀ ਆ। ਪਹਿਲਾਂ ਸਰਕਾਰਾਂ ਇਹਨਾਂ ਨੂੰ ਪਾਲਦੀਆਂ ਨੇ, ਇਹਨਾਂ ਨੂੰ ਗਨਮੈਨ ਦਿੰਦੀਆਂ ਨੇ, ਇਹਨਾਂ ਨੂੰ ਸਿਕਿਉਰਿਟੀ ਦਿੰਦੀਆਂ ਨੇ, ਇਹਨਾਂ ਨੂੰ ਸਹਿ ਦਿੰਦੀਆਂ ਨੇ। ਜਦੋਂ ਫਿਰ ਬੜੇ ਵੱਡੇ ਡੇਰੇ ਉਸਾਰ ਲੈਂਦੇ ਆ, ਜਦੋਂ ਫਿਰ ਇਹਨਾਂ ਦੀ ਚੜ੍ਹਤ ਹੋ ਜਾਂਦੀ ਆ ਪੂਰੀ, ਫਿਰ ਇਹ ਮਨਮਰਜ਼ੀ ਕਰਦੇ ਆ, ਫਿਰ ਉਹਨਾਂ ਲੜਕੀਆਂ ਨੂੰ ਨੋਚ ਨੋਚ ਕੇ ਖਾਂਦੇ ਆ ਜੰਗਲੀ ਜਾਨਵਰ ਵਾਂਗੂ, ਜਿਸ ਤਰ੍ਹਾਂ ਸਰਸੇ ਵਾਲਾ ਖਾਂਦਾ ਰਿਹਾ। ਤੇ ਇਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਤੇ ਨਾ ਭਰਾਵੋ, ਬਸ ਅਜੇ ਵੀ ਆਪਣੀਆਂ ਧੀਆਂ ਲੜਕੀਆਂ ਨੂੰ ਨਾ ਇਹਨਾਂ ਜਿਹੜਾ ਡੇਰਿਆਂ ਤੇ ਤੋਰੋ, ਚਾਹੇ ਉਹ ਪੰਜਾਬ ਦੇ ਹੋਣ, ਚਾਹੇ ਪੰਜਾਬ ਤੋਂ ਬਾਹਰ ਹੋਣ, ਤੇ ਸਾਰਿਆਂ ਦਾ ਇਹਨਾਂ ਦਾ ਹਾਲ ਇਹੀ ਜਿਹੀ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣੇ ਕਮੈਂਟ ਵੀ ਲਿਖ ਦਿਓ।